ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਇਹ ਮਨੀਤ ਪਾਣਾ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀ ਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਨਗ ਦਿਖਾਵਾਂਗੇ, ਸੱਜਰਾਂ ਸੂਈਆਂ ਤੇ ਗੱਭਣ ਤਿਆਰ ਝੋਟੀਆਂ। ਤੇ ਆਪਾਂ ਪਹੁੰਚੇ ਹਾਂ ਵੀਰ ਬਲਜੀਤ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹੈਲੋ,
ਸਤਿ ਸ਼੍ਰੀ ਅਕਾਲ ਭਾਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ ਵੀਰ ਜੀ, ਕੀ ਹਾਲ ਜੋ? ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਵਧੀਆ ਜੀ, ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਚੜ੍ਹਦੀ ਕਿਰਪਾ ਮਹਾਰਾਜ।
ਕਿਵੇਂ ਰਿਹਾ ਸੀ ਵੀਡੀਓ ਦਾ?
ਵੀਡੀਓ ਪਾਈ ਜੀ, ਮੈਂ ਤਾਂ ਉਸੇ ਵੇਲੇ ਮਾਲ ਵੇਚ ਜਾਂਦਾ ਜਿੱਦਣ ਵੀਡੀਓ ਪਾਈ ਦੀ ਆ, ਤੇ ਫੋਨ ਪਰ ਮਗਰੋਂ ਆਈ ਜਾਂਦੇ ਆ, ਮਾਲ ਲੱਭਦਾ ਨਹੀਂ ਆ, ਮਾਲ ਲੱਭਦਾ ਬੜਾ ਮੁਸ਼ਕਿਲ ਹੈ ਚੰਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ ਬਿਲਕੁਲ, ਵਾਲੇ ਸਾਫ ਸੁਥਰਾ ਮਾਲ, ਜਾਇਜ਼ ਮੁੱਲ ਹੁੰਦੇ ਨਾ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ ਆ, ਪਿੰਡ ਬੱਚੀ ਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਸਤਾਨਵੇਂ ਇੱਕ ਸੌ ਦਸ ਜ਼ੀਰੋ ਬਾਰਾਂ ਪੰਦਰਾਂ ਜੀ।
ਠੀਕ ਹੈ ਜੀ, ਤੇ ਇੱਧਰੋਂ ਆ ਜਾਓ ਫਿਰ ਆ ਪਹਿਲੇ ਨੰਬਰ ਤੇ। ਦੱਸਿਓ ਬਾਈ ਆ ਝੋਟੀ ਬਾਰੇ।
ਇਹ ਝੋਟੀ ਭਾਜੀ ਅੱਜ ਅੱਠ ਦਿਨ ਹੋਏ ਸੂਈ ਨੂੰ, ਦੁੱਧ ਦੇ ਥੱਲੇ ਤੇਰਾਂ ਕਿਲੋ ਲੀਟਰ ਵਾਲਾ।
ਅੱਛਾ ਜੀ, ਠੀਕ ਆ।
ਹਾਂਜੀ, ਥੋੜੀ ਕੱਟੀ ਬਹੁਤ ਘਰਾਣੇ ਚੰਗੀ ਕੱਟੀ, ਥੋੜੀ ਸਾਂਭੀ ਘੱਟ ਆ, ਛਿੱਗੀ ਮੂੰਹ ਆ।
ਤੇ ਜਵਾ ਠੀਕ ਆ। ਲਓ ਜੀ, ਛੇ ਦੰਦ ਜੇ ਮੂੰਹੋਂ ਵੀ ਤੇ ਥੱਲੇ ਤੁਸੀਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਤੇ ਤੇਰਾਂ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਹੈ ਇਹਦੇ ਕੋਲ। ਇਹ ਕਿੰਨਾ ਬਾਈ ਕੱਢੀ ਜਾਊ ਦੁੱਧ?
ਦੁੱਧ ਪੰਦਰਾਂ ਕਿਲੋ ਭਾਜੀ ਭਰੀ ਜਾਓ। ਕੱਲ ਹੀ ਮੈਂ ਆਈ, ਮੈਂ ਸਾਹਮਣੇ ਪਤਲੀ ਚਮੜੀ ਦੀ, ਮੈਂ ਬਹੁਤ ਜਿਹੜੀ ਚੰਗੀ ਜਿਹਨੂੰ ਆਂਦੇ ਮੈਂ।
ਠੀਕ ਹੈ ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਹੈ ਤੇ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ। ਤੇ ਜਵਾਕ ਕੀ ਇਹਦੇ ਪਿੱਛੇ?
ਇਹਦਾ ਮੈਂ ਕੱਟਾ ਜੀ ਭਾਈ, ਸੱਤਵਾਂ ਤੋਂ ਅੱਠਵਾਂ ਦਿਨ ਹੋਊਗਾ ਬਸ ਇਹਦੇ ਵਿੱਚ ਕੋਈ।
ਠੀਕ ਆ, ਲਓ ਠੀਕ ਹੈ ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਬਾਕੀ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ, ਹਵਾਨੇ ਦੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਇੱਧਰਲੀ ਸਾਈਡ ਤੋਂ ਮਿਲਕ ਵੈਨ ਜਿਵੇਂ ਆਪਾਂ ਦਿਖਾਉਂਦੇ ਆ, ਕਾਫੀ ਤਗੜੀ ਆ ਗਈ ਆ, ਐਨ ਡਾਇਰੈਕਟ ਹਿਸਾਬ ਨਾਲ ਪੈਕਿੰਗ ਹੋਈਆਂ ਪਈਆਂ। ਬਾਈ ਇਹਦਾ ਕੀ ਕਰਨਾ ਮੁੱਲ ਫਿਰ?
ਮੁੱਲ ਤੇ ਭਾਜੀ ਇਹਦਾ ਆਪਾਂ ਝੋਟੀ ਦਾ ਇੱਕ ਤੀਹ ਜਿੱਦਾਂ ਮਰਜ਼ੀ ਕਰੀਏ, ਆਪਾਂ ਜਾਇਜ਼, ਤੁਹਾਨੂੰ ਪਤਾ ਮਾਲ ਆਪਾਂ ਮੁੱਲ ਵੱਧ ਨਹੀਂ ਪਾਉਣਾ।
ਹਾਂਜੀ ਹਾਂਜੀ, ਇੱਕ ਦਸ ਦੀ ਕਰਦੀ ਮਾਨਤਾਨ ਕਿ ਜਾਂ
ਇੱਕ ਦਸ ਦੀ ਝੋਟੀ ਦੇ ਦੇਣੀ ਹੈ। ਹਾਂਜੀ, ਦੇ ਦਾਂਗੇ ਸ਼ਾਹ ਜੀ, ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ?
ਹਾਂਜੀ,
ਲਓ ਜੀ, ਪੰਦਰਾਂ ਲੀਟਰ ਵਾਲੀ ਇੱਕ ਲੱਖ ਪੰਜ ਹਜ਼ਾਰ ਦੀ, ਬਿਲਕੁਲ ਹੀ ਨਾਰਮਲ ਰੇਟ ਹੈ ਬਾਈ ਦਾ।
ਤਾਜੀ ਸੂਈ।
ਆਇਓ ਹੁਣ ਦੂਜੇ ਨੰਬਰ ਤੇ ਦੁੱਧ ਦਾ ਡਰਮ। ਬਾਈ ਆਹ ਕਿਵੇਂ ਆ?
ਇਹ ਮੈਂ ਐਰਕੀ ਤੀਜਾ ਸੂਆ ਮੈਂ ਸੂਣੀ ਜੋ ਸ਼ਾਹ ਜੀ, ਵੀਹ ਤੋਂ ਬਾਈ ਲੀਟਰ ਮੈਂ ਦਾ ਰਿਕਾਰਡ ਜਿਹੜਾ ਲਿਖਤੀ ਕੋਈ ਮੇਰੇ ਤੋਂ ਲੈ ਜੇ ਆਣ ਕੇ।
ਅੱਛਾ ਜੀ,
ਚਲੋ ਏਡੇ ਏਡੇ ਪਸ਼ੂ ਤੁਹਾਨੂੰ ਵੀ ਪਤਾ ਇਦਾਂ ਨਾਲ ਲਏ ਜਾਂਦੇ ਨਾ ਵੇਚੇ ਜਾਂਦੇ ਆ।
ਠੀਕ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੂੰ।
ਗਰੰਟੀ ਸ਼ੁਦਾ ਜਿਹੜੀ ਮੈਂ ਆ, ਦੁੱਧ ਵੀਹ ਤੋਂ ਬਾਈ ਕਿਲੋ ਸਾਹਮਣਾ ਵੀਰ ਲੈ ਜੇ ਭਰੂਗੀ, ਤੇ ਛੇ ਦਿਨ ਰਹਿ ਗਏ ਮੈਂ ਸੂਈ ਦੇ ਸਾਰੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਤੇ ਪੰਡਾਂ ਪਾ ਜਾਣੀਆਂ ਕਰਮ ਵਾਲੀ ਨੇ ਜਿੱਦਣ ਤਿਆਰ ਹੋ ਗਈ ਫੁੱਲ। ਤੇ ਵੀਹ ਤੋਂ ਬਾਈ ਲੀਟਰ ਦਾ ਇਹਦਾ ਮਿਲਕ ਰਿਕਾਰਡ ਆ ਬਾਈ ਹੁਣੀ ਦੱਸਦੇ ਹੈ। ਜੈਡ ਬਲੈਕ ਆ ਗਈ, ਪੂਛ ਤੱਕ ਹੀ ਵਾਲ ਕੋਈ ਚਟਾ ਨਹੀਂ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਹੀ ਥਣਾਂ ਦਾ ਸਾਈਜ਼ ਗੈਪ ਵੀ।
ਆਉਣ ਲੈ ਜਾ ਮੜੀ ਗੇਟ ਵੱਲ।
ਉਹ ਵੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਐ ਚੰਗੇ ਘਰਾਣੇ ਦੀ ਆ ਤੇ ਹੈ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਤੇ ਕੱਦ।
ਭਲਾ ਸ਼ਾਹੀ ਕੋਈ ਸਾਈ ਪਾਏ, ਮੈਂ ਮੇਰੇ ਤੋਂ ਸੂਈ ਚੋ ਕੇ ਲੈ ਜੇ ਥਾਣਵਾ ਨੇ ਦੀ।
ਅੱਛਾ ਜੀ, ਠੀਕ ਆ।
ਮੋੜੋ।
ਇਸੇ ਰੇਟ ਤੇ ਜਿਹੜੇ ਰੇਟ ਦਾ ਆਪਾਂ ਕਰ ਦੇਣਾ ਇਸੇ ਇਹੋ ਰੇਟ ਤੇ ਕਿ ਜਾਂ ਬਾਅਦ ਚ ਸੂਈ ਦਾ ਵੱਖਰਾ?
ਹਾਂਜੀ, ਇਹੋ ਰੇਟ ਤੇ ਕੋਈ ਸੂਈ ਦਾ ਕੋਈ ਵਾਧਾ ਨਹੀਂ, ਇਹੋ ਰੇਟ ਤੇ ਕੋਈ ਸਾਈ ਪਾ ਦੇ।
ਲਓ ਜੀ, ਅੱਜ ਦੇ ਮੁੱਲ ਤੇ ਸੂਈ ਬਾਈ ਕਹਿੰਦਾ ਕਿ ਜੇ ਕਿਤੇ ਚਵਾਈ ਕਰਕੇ ਵੀ ਖੜਨੀ ਹੋਊਗੀ ਤੇ ਸਾਈ ਬਿਆਨਾ ਕੋਈ ਪੱਕਾ ਕਰ ਲੇ ਤੇ ਸਵਾ ਕੇ ਬਾਈ ਕਹਿੰਦਾ ਕਿ ਦੁੱਧ ਚੋ ਕੇ ਦਾਂਗੇ। ਬਾਕੀ ਵੱਡੇ ਕੱਦ ਕਾਠ ਦੀ ਮਾਲਕਣ ਨੇ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਝੋਟੀ ਤੇ ਸੂਆ ਸੂਣਾ ਤੀਸਰਾ ਕਰਮ ਵਾਲੀ ਨੇ।
ਪੂਛ ਫੜੋ ਇਹਦੀ ਮਾੜੀ।
ਤੀਜਾ ਸੂਆ ਸ਼ਾਹੀ ਵਰਗੀ ਸੁਣਾ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਪੰਡਾ ਪਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ ਤੇ ਐਚ ਐਫ ਗਾਵਾਂ ਵਾਂਗੂ ਹਵਾਨਾ ਲਾਇਆ ਪਿਆ ਵਾ। ਇਹ ਕੀ ਮੁੱਲ ਬਾਈ ਜੀ ਫਿਰ?
ਮੁੱਲ ਸ਼ਾਹ ਜੀ ਇਹ ਦੋ ਦੋ ਲੋਕੀ ਮੰਗਣ ਡਏ ਆ, ਪਰ ਆਪਾਂ ਤੁਹਾਨੂੰ ਬਸ ਜਾਇਜ਼ ਆ, ਇੱਕ ਪੈਂਹਠ ਦੀ ਮੈਂ ਦੇ ਦੇਣੀ ਹੈ, ਇੱਕ ਪੈਂਹਠ ਦੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ, ਇੱਕ ਪੈਂਹਠ ਦੀ ਕਰੀਏ ਮਾਨਤਾਨ
ਹਾਂਜੀ, ਦਸ ਹਜ਼ਾਰ ਰੁਪਇਆ ਕਰਦਾ ਸ਼ਾਹ ਜੀ, ਇੱਕ ਪਚਵੰਜਾ ਹੀ ਮੈਂ ਦੇ ਦਾਂ, ਕੁਝ ਹਜ਼ਾਰ ਰੁਪਇਆ ਛੋਟ ਕਰਦਾ ਜਿਹੜਾ ਵੀ ਲੈ।
ਪਚਵੰਜਾ। ਠੀਕ ਆ, ਠੀਕ ਆ। ਲਓ ਜੀ, ਇੱਕ ਚੁਰੰਜਾ ਦੀ ਰਹਿ ਗਈ ਇਹਦੇ। ਬਾਕੀ ਜਿਹੜਾ ਵੀ ਵੀਰ ਭਰਾ ਮੇਲਾ ਲੁੱਟਣ ਵਾਲੀ ਹਿਸਾਬ ਆ, ਜਿਹੜਾ ਲੁੱਟ ਗਿਆ ਮੇਲਾ ਲੁੱਟ ਗਿਆ।
ਏਦਾਂ ਵੀ ਮੈਂ ਸ਼ਾਹ ਲੈ ਜੇ, ਥਣ ਹਵਾਨੇ ਦੀ ਗਰੰਟੀ ਹੋਊ ਮੇਰੀ।
ਹਾਂਜੀ, ਠੀਕ ਆ, ਠੀਕ ਆ ਜੀ।
ਮੈਂ ਐ ਕੋਈ ਭਾਰ ਨਹੀਂ, ਕੋਈ ਛਾਰ ਨਹੀਂ, ਕੋਈ ਮੈਂ ਨਹੀਂ ਪਾਉਂਦੀ ਭਾਰ ਦੀ ਤਾਂ ਆਪਾਂ ਪਹਿਲੀ ਵੀਡੀਓ ਤੋਂ ਤੁਹਾਨੂੰ ਬਾਅਦ ਗਰੰਟੀ ਦਿੰਦੇ ਜਿਹੜੀ ਹੋਵੇ।
ਹੈ ਵੀ ਪਤਲੇ ਚੰਮ ਵਾਲੀ। ਠੀਕ ਆ, ਠੀਕ ਆ ਜੀ। ਤੇ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਰ ਸਕਦੇ ਚੈੱਕ ਤੁਸੀਂ ਮਿਲਕ ਵੈਂਡ ਵੀ ਜਿਹੜੀ ਤੇ ਪਿੰਡੇ ਦੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ, ਪਤਲੇ ਚੰਮ ਵਾਲੀ।
ਫੇਰ ਆ ਵੇਖੋ ਚਮੜੀ ਦੇ ਨਾੜਾਂ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਬਾਈ ਆਹ ਕਿਵੇਂ ਆ?
ਇਹ ਸ਼ਾਇਦ ਦੂਜਾ ਸੂਆ ਝੋਟੀ ਸੂਈ ਆ, ਪਰਸੋਂ ਦੀ ਝੋਟੀ ਸੂਈ, ਮਗਰ ਇਹਦੇ ਕੱਟੀ ਜੋ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਬੌਲੀ ਤੇ ਚੱਲਣ ਡਈ ਆ, ਗਿਆਰਾਂ ਕਿਲੋ ਬੌਲੀ ਠੰਡੀ ਕਰਕੇ ਆ ਝੋਟੀ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਤੇ ਪਿੱਛੇ ਆ ਗਿਆ ਜੀ ਫੀਮੇਲ ਦੇ ਕਾਫ ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਹੀ ਥਣ ਲੱਗਾ।
ਬਾਕੀ ਡੇਢ ਦੋ ਕਿਲੋ ਲਾ ਕੇ ਗਾੜ ਹੀ ਕੱਟੀ ਦੀ ਹੋਊਗੀ ਇਹਦੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਡੇਢ ਤੋਂ ਦੋ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਭਾਈ ਚੌਦਾਂ ਕਿਲੋ ਕੱਟੀ ਭਰੀ ਹੋਊਗੀ, ਗਿਆਰਾਂ ਕਿਲੋ ਇਸ ਟਾਈਮ ਸਟਾਰਟਿੰਗ ਬੋਲਾ ਹੋਊਗਾ ਕੱਟੀ ਦੇ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਲੀਟਰ ਦੁੱਧ ਇਹ ਵੀ ਭਰੀ ਜਾਊਗੀ ਕਰਮ ਵਾਲੀ ਤੇ ਕੱਦ ਕਾਠ ਦੀ ਵੀ ਚੰਗੀ ਆ ਗਈ ਆ। ਤੇ ਹੈ ਇਹ ਵੀ ਜੈਡ ਬਲੈਕ ਆ ਗਈ ਤੇ ਸਿਰ ਮੂੰਹ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ, ਨਿੱਕਾ ਨਿੱਕਾ ਜਿਹਾ ਹੀ ਸਿੰਗ ਲੱਗਾ ਇਹਨੂੰ ਵੀ। ਤੇ ਇਹਦੇ ਪਿੱਛੇ ਆ ਗਿਆ ਜੇ ਫੀਮੇਲ ਕਾਫ ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ, ਐਨ ਗਿੱਠ ਗਿੱਠ ਤੇ ਲੱਗਾ ਵਾ ਥਣ ਇਹਨੂੰ ਵੀ।
ਬਾਕੀ ਸ਼ਾਹ ਜੀ ਝੋਟੀ ਦੇ ਚੋਣ ਲੱਗੀ ਆ, ਇਹਦਾ ਰੂਹ ਹੁੰਦਾ।
ਲਓ ਜੀ, ਚੈੱਕ ਕਰ ਸਕਦੇ, ਇਹ ਵੀ ਐਚ ਐਫ ਗਾਵਾਂ ਵਾਂਗੂ ਹਵਾਨਾ ਲਾਈ ਫਿਰਦੀ ਆ, ਉਨੀ ਹੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ। ਇਹਦਾ ਬਾਈ ਜੀ ਮੁੱਲ?
ਮੁੱਲ ਤੇ ਸ਼ਾਹ ਜੀ ਇਹਦਾ ਇੱਕ ਪੰਜੀ ਆ, ਜਿਹੜੀ ਲਾਸਟ ਕੱਟੀ ਦੇਣੀ ਆ ਇੱਕ ਪੰਦਰਾਂ ਹੀ ਦੇਣੀ ਆ, ਉਹ 'ਚ ਦੋ ਹਜ਼ਾਰ ਰੁਪਇਆ ਛੋਟ ਕਰਨੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਓ।
ਅੱਛਾ ਜੀ, ਇੱਕ ਤੇਰਾਂ ਦੀ ਰਹਿ ਗਈ ਫਿਰ। ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਖੁੱਲਾ ਮਾਨਤਾਨ ਬਾਈ ਨੇ ਕਰ ਦਿੱਤਾ ਵਾ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਤੇ ਮੌਕੇ ਤੇ ਹੋਰ ਵੀ ਮਾਨਤਾਨ ਬਾਈ।
ਹਾਂਜੀ, ਬਾਕੀ ਸ਼ਾਹ ਜੀ ਝੋਟੀ ਕਿਤੇ ਚੋਣ ਹੈ, ਝੋਟੀ ਭਲਾ ਲੈਣ ਦੀ ਪਰਲੇ ਬੰਨੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਚੌਦਾਂ ਲੀਟਰ ਵਾਲੀ ਇਹ ਵੀ ਝੋਟੀ ਦੇ ਸੂਆ ਦੂਸਰਾ ਕਰਮ ਵਾਲੀ ਸੂਈ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ ਆ ਗਈਆਂ ਵਹਿੜਾਂ। ਬਾਈ ਆ ਦੱਸਿਓ ਵੈ- ਵਹਿੜ ਦੇ ਬਾਰੇ।
ਆਹ ਸਾਹੀਵਾਲ ਦੀ ਵੈੜ ਜੇ ਸ਼ਾਹ ਜੀ, ਕੱਲ ਦੀ ਵੈੜ ਸੂਈ ਆ।
ਅੱਛਾ ਜੀ,
ਦੁੱਧ ਵੈੜ ਦੇ ਕੋਲ ਦਸ ਤੋਂ ਗਿਆਰਾਂ ਕਿਲੋ ਬੋਲਾ ਹੁਣ ਚਵਾਈ ਹੋਈ ਆ, ਚੋ ਕੇ ਜਾਂਦੀ ਹੁਣ ਇਹ ਲਿਆਂਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ। ਸੂਆ ਬਾਈ ਦੂਜਾ?
ਦੂਜਾ ਸੂਆ, ਮਗਰ ਵੱਛੀ ਹੈ।
ਠੀਕ ਆ। ਲਓ ਜੀ, ਮਗਰ ਫੀਮੇਲ ਕਾਫ ਆ ਗਿਆ ਜੇ ਤੇ ਇਹਨਾਂ ਦੀ।
ਚੋਣ ਠੰਡੀ ਧੀਰੀ, ਮੈਂ ਬਹੁਤ ਚੋਂ ਚਵਾਈ ਦੀ ਸਾਫ।
ਠੀਕ ਹੈ ਠੀਕ ਹੈ। ਲਓ ਜੀ, ਥਣ ਥੁਣ ਵੀ ਐਨ ਮੁੱਠੀਦਾਰ ਲੱਗਾ ਪਿਆ ਵਾ, ਕੱਲਾ ਕੱਲਾ ਥਣ ਤੇ ਇਹਨਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ। ਫੈਟ ਕੁਆਲਿਟੀ ਵੀ ਚਲੋ ਚੰਗੀ ਹੁੰਦੀ ਇਹਨਾਂ ਦੀ। ਇਹ ਬਾਈ ਕਿੰਨਾ ਭਰੀ ਜਾਊ ਦੁੱਧ?
ਦੁੱਧ ਭਾਜੀ ਪੰਦਰਾਂ ਸੋਲਾਂ ਕਿਲੋ ਵੱਛੀ ਰਮਾਨ ਨਾਲ ਕੱਢੀ ਜਾਊਗੀ ਜੀ।
ਠੀਕ ਹੈ ਠੀਕ ਹੈ। ਲਓ ਜੀ,
ਕਿੱਡਾ ਨੂੰ ਜਵਾਬ ਸਮਾ ਸੋਹਣਾ ਲੱਗਾ ਜੀ, ਇੱਕ ਪਸਮਾ ਦੀ ਇਹ ਸ਼ਾਹੀ ਆਦੇ ਟੁੱਟ ਕੇ ਆਉਂਦੀਆਂ, ਇੱਕ ਪਸਮਾ ਦੀ ਵੱਛੀ ਹੋਊਗੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਲਓ ਜੀ, ਹੈ ਵੀ ਠੰਡੀ ਧੀਰੀ ਹੈ ਤੇ ਬਾਕੀ ਇਹਦੀ ਚਵਾਈ ਬਾਈ ਕਰਕੇ ਲੈ ਕੇ ਆ ਕੋਈ, ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਬਾਕੀ ਚੋ ਕੇ ਆਈ ਵੱਛੀ ਹੁਣ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਸ਼ਾਹ ਜੀ ਮੁੱਲ ਤਾਂ ਪੰਤਾਲੀ ਹਜ਼ਾਰ ਕਰਦੇ ਆ, ਚਾਲੀ ਹਜ਼ਾਰ ਹਜ਼ਾਰ ਰੁਪਇਆ ਛੋੜ ਕਰ ਦੇਣੀ, ਉਸ ਤੋਂ ਬਾਅਦ ਨਾ ਕੋਈ ਆਖੇ।
ਠੀਕ, ਉਨਤਾਲੀ ਦੀ।
ਹਾਂਜੀ, ਉਨਤਾਲੀ ਹਜ਼ਾਰ ਦੀ ਵੱਛੀ ਦੇਣੀ ਆ, ਪਰ ਵੱਛੀ ਜਿਹੜੀ ਆ ਚੋਣ ਇੱਕ ਨੰਬਰ ਆ, ਬੌਲੀ ਹੋਊਗੀ ਅਜੇ ਕੋਈ ਆਣ ਕੇ ਭਲਾ ਬਣਾਏ ਖੜੇ।
ਠੀਕ ਹੈ ਠੀਕ ਠੀਕ ਹੈ ਠੀਕ ਹੈ। ਲਓ ਜੀ, ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਵੀ ਚਲੋ ਦੁੱਧ ਚੰਗਾ ਕੱਢੀ ਜਾਣਾ ਤੇ ਉਨਤਾਲੀ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਆ ਜਾਓ ਹੁਣ ਬਾਈ, ਆਹ ਕਿਵੇਂ ਆ ਬੈੜ ਬਾਈ?
ਇਹ ਵੈੜ ਸ਼ਾਹ ਜੀ ਸੂਈ ਆ ਪਰਸੋਂ ਦੀ, ਮਗਰ ਇਹਦੇ ਵੱਛੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਪੰਜਵੇਂ ਨੰਬਰ ਤੇ।
ਬੋਲਾ ਚੌਦਾਂ ਪੰਦਰਾਂ ਕਿਲੋ ਹੋਊਗਾ ਇਸ ਟਾਈਮ ਤਿਆਰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਬਿਲਕੁਲ।
ਦੁੱਧ ਵੀਹ ਬਾਈ ਕਿਲੋ ਵਾਲੀ ਆ, ਥੋੜੀ ਵੱਛੀ ਕੱਚੀ ਸੂਪੀ।
ਅੱਛਾ ਜੀ, ਇਹਦੇ ਪਿੱਛੇ ਜਵਾਕ?
ਹਾਂਜੀ, ਇਹਦੇ ਮਗਰ ਹੀ ਵੱਛੀ ਆ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਚੰਗਾ ਆ ਗਿਆ ਵਾ ਹੈ। ਇਹ ਵੀ ਕ੍ਰਾਸ ਦੇ ਵਿੱਚ ਹੀ ਆ ਗਈ ਤੇ ਚਲੋ ਇਹਨਾਂ ਦੀ ਵੀ ਫੈਟ ਕੁਆਲਿਟੀ ਜਿਹੜੀ ਚੰਗੀ ਹੁੰਦੀ ਆ।
ਜਰਸੀ ਕਰੋ ਸ਼ਾਹ ਜੀ, ਕੋਈ ਐਚ ਐਫ ਨਹੀਂ ਆ।
ਠੀਕ ਹੈ ਠੀਕ ਹੈ ਜੀ। ਹਾਂਜੀ, ਹੈ ਵੀ ਬੋਦੀ ਵਾਲੀ ਜੇ ਤੇ ਵੀਹ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਬਾਕੀ ਥਣ ਭਾਂਡਾ ਤੁਸੀਂ ਚੈੱਕ ਕਰ ਹੀ ਸਕਦੇ ਜੇ, ਐਨ ਕੱਲਾ ਕੱਲਾ ਤੇ ਗੁਲਾਬੀ ਥਣ ਆ ਗਿਆ ਵਾ। ਇਸ ਟਾਈਮ ਜਿਹੜਾ ਮੌਕੇ ਤੇ ਚੌਦਾਂ ਤੋਂ ਪੰਦਰਾਂ ਲੀਟਰ ਬੌਲਾ ਹੀ ਬੌਲਾ ਤਿਆਰ ਆ। ਕਰਿਓ ਬਾਈ ਜੀ ਪਰੇ ਨੂੰ ਮਾੜਾ ਜਿਹਾ। ਠੀਕ ਜੀ। ਲਓ ਜੀ, ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ ਬਸ
ਤੇ ਆਹ ਵਾਲਾ ਇਹਦਾ ਜਵਾਕ ਜੇ, ਬਿਲਕੁਲ ਅਜੇ ਨਾੜੂ ਤੇ ਹੀ ਆ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਸ਼ਾਹ ਜੀ ਇਹੋ ਜਿਹੀ ਵੱਛੀ ਅੱਸੀ ਅੱਸੀ ਵੀ ਕਰਦੇ ਆ, ਅਸੀਂ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਹੈ।
ਹਾਂਜੀ, ਪੈਂਹਠ ਦੀ ਕਰ ਦਈਏ ਥੋੜਾ ਜਿਹਾ।
ਹਾਂਜੀ, ਸੱਠ ਹਜ਼ਾਰ ਦੀ ਦੇਣਾ, ਹਜ਼ਾਰ ਛੋਟ ਕਰਦਾ ਸ਼ਾਹ ਜੀ, ਜਾਓ।
ਲਓ ਜੀ, ਉਨਾਹਠ ਹਜ਼ਾਰ ਦੀ ਰਹਿ ਗਈ ਤੇ ਬਾਈ ਦੇ ਦਿਲ ਵੀ ਦਰਿਆ ਵਾ।
ਦੁੱਧ ਬਾਈ ਤੇਈ ਕਿਲੋ ਦੀ ਗਰੰਟੀ, ਬਾਕੀ ਹੁਣ ਪੰਦਰਾਂ ਕਿਲੋ ਬੋਲਾ ਹੋਊਗਾ।
ਅੱਛਾ ਜੀ,
ਸਾਈ ਪਾਲੇ ਜਦੋਂ ਵੀਹ ਕਿਲੋ ਹੋਊਗਾ ਉਦੋਂ ਚੋ ਕੇ ਲੈ ਜੇ ਦੋ ਟਾਈਮ।
ਠੀਕ ਹੈ ਠੀਕ ਹੈ। ਲਓ ਜੀ, ਬਾਈ ਪੂਰੀ ਫੁੱਲ ਗਰੰਟੀ ਦੇਂਦੇ ਵਾ। ਜੇ ਕਿਨੇ ਦੁੱਧ ਚੜੀ ਵੀ ਲੈਣੀ ਹੋਊਗੀ ਤੇ ਤਾਂ ਵੀ ਬਾਈ ਕਹਿੰਦਾ ਕਿ ਗੱਲ ਹੀ ਕੋਈ ਨਹੀਂ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਸਾਰੇ ਹੀ। ਆ ਜਾਓ ਬਾਈ ਹੁਣ ਸੱਤਵੇਂ ਨੰਬਰ ਤੇ। ਇਹ ਕਿਵੇਂ ਆ ਭਾਜੀ?
ਇਹ ਦੂਜੇ ਸੂਏ ਵੀ ਸੂਈ ਜੇ ਸ਼ਾਹ ਜੀ ਰਾਤ ਕੱਲ ਦੀ।
ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਇਹ ਆ ਗਈ ਜੇ ਛੇਵੇਂ ਨੰਬਰ ਤੇ।
ਇਹਦੇ ਥੱਲੇ ਬੋਲਾ ਦਸ ਲੀਟਰ ਹੈ, ਦਸ ਕਿਲੋ ਬੋਲਾ ਜੀ।
ਇਹਦੇ ਕੋਲ ਕਿੰਨਾ ਜੇ ਬੌਲਾ? ਲਓ ਜੀ, ਦਸ ਲੀਟਰ ਜਿਹੜਾ ਬੌਲਾ ਬੌਲਾ ਇਹਦੇ ਕੋਲ ਵੀ ਤਿਆਰ ਆ। ਇਹ ਕਿੰਨਾ ਕੱਢੀ ਜਾਊਗੀ?
ਇਹ ਭਾਜੀ ਪੱਚੀ ਪੰਦਰਾਂ ਸੋਲਾਂ ਕਿਲੋ ਜਿਹਦਾ ਜਵਾਬ ਮਾਰੇਗਾ, ਪੰਦਰਾਂ ਸੋਲਾਂ ਇਹ ਰੱਖੀ ਕੀ ਆਂਦਾ ਜੀ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਪਲੱਸ ਇਹ ਵੀ ਦੁੱਧ ਚਵਾਈ ਜਾਊਗੀ ਤੇ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ ਹੈ। ਇਹ ਵੀ ਆ ਗਈ ਕ੍ਰੋਸ ਇਹਦੇ ਵਿੱਚ ਹੀ। ਇਹਦੇ ਪਿੱਛੇ ਜਵਾਕ?
ਇਹਦੇ ਮਗਰ ਬੱਚਾ ਜੀ।
ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ, ਚੈੱਕ ਕਰ ਸਕਦੇ ਜੀ। ਬਾਕੀ ਪੱਲੇ ਪੰਡਾ ਹੀ ਪਈਆਂ ਕਰਮ ਵਾਲੀ ਨੇ।
ਲਓ ਜੀ, ਥਣਾਂ ਦਾ ਸਾਈਜ਼ ਆ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਆ। ਇਹਦਾ ਬਾਈ ਕੀ ਮੁੱਲ ਹੈ?
ਇੱਧਰ ਹੋ ਜਾ।
ਇਹਦਾ ਸ਼ਾਹ ਜੀ ਮੁੱਲ ਛਿਆਲੀ ਹਜ਼ਾਰ ਰੁਪਈਆ, ਆਪਾਂ ਚਾਲੀ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਅੱਛਾ ਜੀ, ਚਾਲੀ ਦੀ ਕਰ ਦਈਏ ਥੋੜਾ ਜਿਹਾ।
ਹਾਂਜੀ, ਹਜ਼ਾਰ ਰੁਪਈਆ ਇਹਦਾ ਵੀ ਛੱਡ ਦਾਂਗੇ।
ਲਓ ਜੀ, ਇਹ ਵੀ ਉਨਤਾਲੀ ਹਜ਼ਾਰ ਦੀ, ਬਿਲਕੁਲ ਹੀ ਨਾਰਮਲ ਰੇਟ ਆ। ਆ ਜਾਓ ਹੁਣ ਸਤਵੇਂ ਨੰਬਰ ਤੇ।
ਆਹ ਜਰਸੀ ਵੱਛੀ ਆਈ ਹੈ ਸ਼ਾਹ ਜੀ, ਛਿੱਗੀ ਵੱਛੀ ਆ।
ਅੱਛਾ ਜੀ,
ਜਰਸੀ ਤੁਹਾਨੂੰ ਪਤਾ ਡਿਮਾਂਡ ਬੜੀ ਰਹਿੰਦੀ,
ਹਾਂਜੀ ਹਾਂਜੀ, ਇਹ ਗੱਭਣ ਆ।
ਗੱਭਣ ਆ।
ਠੀਕ ਆ ਠੀਕ ਆ। ਲਓ ਜੀ, ਬਾਕੀ ਹੈ ਠੰਡੀ ਧੀਰੀ ਆ ਤੇ ਚਵਾਈ ਚੂਈ ਦੀ ਐਨ ਪਾਸ ਆ। ਇਹ ਸੂਆ ਕਿੰਨਵਾਂ ਸੂਗੀ?
ਦੂਜਾ ਸੂਆ ਸੂੰਦੀ ਸ਼ਾਹ ਜੀ, ਮੂੰਹ ਛਿੱਗੀ ਆ।
ਠੀਕ ਆ। ਲਓ ਜੀ, ਛੇ ਦੰਦ ਤੇ ਦੂਜਾ ਸੂਆ ਸੂਗੀ ਕਰਮ ਵਾਲੀ। ਕਿੰਨੇ ਦੁੱਧ ਵਾਲੀ ਏ?
ਸ਼ਾਹ ਜੀ ਦੁੱਧ ਪਹਿਲਾਂ ਨੇ ਵੱਛੀ ਨੇ ਤੇਰਾਂ ਚੌਦਾਂ ਕਿਲੋ ਭਰਿਆ, ਐਸ ਵੱਛੀ ਸਤਾਰਾਂ ਅਠਾਰਾਂ ਕਿਲੋ ਦੁੱਧ ਭਰੂਗੀ।
ਅੱਛਾ, ਠੀਕ ਹੈ ਠੀਕ ਹੈ। ਲਓ ਜੀ, ਪਹਿਲਾਂ ਨਹੀਂ ਸੋਲਾਂ ਸਤਾਰਾਂ, ਉਹ ਚੌਦਾਂ ਪੰਦਰਾਂ ਭਰਿਆ ਤਾਂ ਐਤਕੀ ਬਾਈ ਕਹਿੰਦਾ ਕਿ ਸੋਲਾਂ ਤੋਂ ਸਤਾਰਾਂ ਲੀਟਰ ਭਰੀ ਜਾਊਗੀ।
ਬਾਕੀ ਇੰਨੀ ਠੰਡੀ ਵੱਛੀ ਨਹੀਂ ਮੈਂ ਵੇ
ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਤੇ ਹਵਾਨੇ ਤੇ ਢਿੱਲਾ ਢੁੱਲਾ ਵੀ ਕਾਫੀ ਆ।
ਹਜੇ ਵੱਛੀ ਬਾਨੀ ਸ਼ਾਹ ਜੀ, ਹਜੇ ਵੱਛੀ ਦੇ ਦਿਨ ਦਸ ਰਹਿੰਦੇ ਵੱਛੀ ਸੂਣ ਚ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ,
ਐਨ ਕੱਲਾ ਕੱਲਾ ਥਣ ਲੱਗਾ ਪਿਆ, ਗਿੱਠ ਗਿੱਠ ਤੇ ਹੀ ਥਣ ਆ ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਜੂਗੀ ਕਰਮ ਵਾਲੀ। ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲਾ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਨੇ। ਇਹਦਾ ਬਾਈ ਜੀ ਮੁੱਲ ਹੈ
ਇਹਦਾ ਮੁੱਲ ਕਰਨ ਨੂੰ ਸ਼ਾਹ ਜੀ ਬਸ ਸੱਠ ਕਰੀਏ, ਆਪਾਂ ਪੰਜਾਹ ਹਜ਼ਾਰ ਦੀ ਵੱਛੀ ਦੇਣੀ।
ਪੰਜਾਹ ਦੀ ਕਰ ਦਈਏ ਮਾਨਤਾਨ।
ਹਾਂਜੀ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਲਓ ਜੀ, ਪੰਤਾਲੀ ਹਜ਼ਾਰ ਦੀ।
ਬਾਕੀ ਸ਼ਾਹ ਜੀ ਜਿਹੜਾ ਵੱਛੀ ਲੈ ਜਾਊਗਾ, ਵੱਛੀ ਮੈਂ ਹੀ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਜੀ।
ਹਾਂ, ਬਹੁਤ ਵੱਛੀ ਬਾਨੀ ਜਿਹੜੀ ਠੰਡੀ ਧੀਰੀ ਬਹੁਤ।
ਬਾਕੀ ਥੋੜਾ ਜਿਹਾ ਡਰਦੀ ਆ ਦੇਖ ਲਓ,
ਨਾ ਪੁੱਤ, ਡਰਦੀ।
ਕੋਈ ਗੱਲ ਨਹੀਂ।
ਕੋਈ ਨਾ, ਕੋਈ ਨੀ।
ਲਓ ਜੀ, ਪੰਤਾਲੀ ਹਜ਼ਾਰ ਦੀ ਜਰਸੀ ਵੱਡੇ ਕੱਦ ਕਾਠ ਵਾਲੀ। ਆਜੋ ਬਾਈ ਐਂਡ ਤੇ। ਇਹ ਕਿਵੇਂ ਭਾਜੀ?
ਇਹ ਸ਼ਾਹ ਜੀ ਗੱਭਣ ਮੈਲ ਵੀਹ ਬਾਈ ਕਿਲੋ
ਅੱਛਾ ਜੀ, ਠੀਕ ਆ। ਲਓ ਜੀ, ਵੀਹ ਬਾਈ ਲੀਟਰ ਵਾਲੀ ਵੱਡੇ ਕੱਦ ਕਾਠ ਵਾਲੀ ਤੇ ਦਿਨ ਪੰਜ ਸੱਤ ਬਾਈ ਜਾਂਦਾ ਕਿ ਲੈ ਜੂਗੇ ਜੇ ਹੋਰ।
ਦਿਨ ਪੰਜ ਸੱਤ ਰਹਿੰਦੇ ਵੱਛੀ ਸੂਣ ਤੇ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ। ਇਹ ਵੀ ਕ੍ਰਾਸ ਜਿਹਦੇ ਵਿੱਚ ਹੀ ਆ ਗਈ ਆ। ਇਹ ਕਿੰਨੇ ਦੁੱਧ ਵਾਲੀ ਦੱਸਿਆ?
ਇਹ ਸ਼ਾਹ ਜੀ ਵੀਹ ਬਾਈ ਕਿਲੋ ਵਾਲੀ ਹੈ। ਬਾਕੀ ਦੁੱਧ ਤੇ ਗਰੰਟੀ ਬੜੀ ਦਿੰਦੇ, ਪਰ ਆਪਾਂ ਇੰਨੀ ਆਣੇ ਆ ਉਹਨਾਂ ਤੇ ਬੜੀ ਦੱਸੀ ਯਾਰ ਕਿ ਤੀਜਾ ਸੂਆ ਵੱਛੀ ਸੂਣਾ, ਇਹ ਨਹੀਂ ਦੂਜਾ ਸੂਣਾ, ਆਪਾਂ ਤੀਜੇ ਨੂੰ ਤੀਜਾ ਹੀ ਆਖਣਾ।
ਠੀਕ ਹੈ ਠੀਕ। ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ, ਬਿਲਕੁਲ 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 ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਹਵਾਨੇ ਤੇ ਜਿਹੜੀਆਂ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਤੇ ਪੰਜ ਸੱਤ ਦਿਨ ਅਜੇ ਲੈ ਜੂਗੀ ਹੋਰ, ਤੇ ਸੂਣ ਤੱਕ ਜਿਹੜਾ ਇਹਨੇ ਵੀ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ ਵਾ। ਤੇ ਥਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ, ਗੁਲਾਬੀ ਥਣ ਆ ਗਿਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਵੀ ਸ਼ਾਹ ਜੀ ਠੰਡੀ ਧੀਰੀ, ਇਹਨੂੰ ਵੀ ਕੋਈ ਨਹੀਂ ਚਾਰ ਦੀ ਵੱਛੀ ਸੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਸੀਲੀਆਂ ਸੂਲੀਆਂ ਇਹ 'ਚ ਵੀ ਕਾਫੀ ਆ ਗਈਆਂ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਇਹਦੇ। ਤੇ ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਮੁੱਲ ਸ਼ਾਹ ਜੀ ਬਹੱਤਰ ਹਜ਼ਾਰ ਰੁਪਈਆ ਜੋ।
ਬਹੱਤਰ ਕਰ ਦਈਏ ਮਾਨਤਾਨ।
ਹਾਂਜੀ, ਛਿਆਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਹਜ਼ਾਰ ਹੋਰ ਛੱਡ ਦਾਂਗੇ, ਪੈਂਹਠ ਹਜ਼ਾਰ ਦੀ ਵੱਛੀ ਆ ਨਾ ਦੇ ਦਾਂਗੇ।
ਲਓ ਜੀ, ਪੈਂਹਠ ਹਜ਼ਾਰ ਦੀ। ਤੇ ਬਾਕੀ ਚਲੋ ਵੀਰ ਭਰਾ ਕੋਈ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਹਵਾਨੇ ਦੇ ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਤੇ ਬਿਲਕੁਲ ਹੀ ਨਾਰਮਲ ਰੇਟ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।